ਸੰਧੂ ਸਾਹਿਬ, ਗੱਲ ਇਹ ਆ ਦੇਖੋ, ਆਪਣਾ ਲੜਦੇ ਨੇ, ਜਿੱਤਦੇ ਨੇ, ਹਾਰਦੇ ਨੇ,
ਜੀ, ਹੂੰ
ਪਰ ਹਰ ਇੱਕ ਚੋਣ ਦਾ ਨਾ ਇੱਕ ਆਪਦਾ ਪ੍ਰਸੰਗ ਹੁੰਦਾ। ਲੋਕ ਸਭਾ ਦੀ ਜਿਮਨੀ ਚੋਣ ਦਾ ਹੋਰ ਹੁੰਦਾ, ਜਨਰਲ ਲੋਕ ਸਭਾ ਦੀ ਚੋਣ ਹੋਵੇ ਹੋਰ ਹੁੰਦਾ, ਵਿਧਾਨ ਸਭਾ ਦੀ ਜਨਰਲ ਚੋਣ ਹੋਵੇ ਹੋਰ ਹੁੰਦਾ, ਜਿਮਨੀ ਚੋਣ ਹੋਵੇ ਹੋਰ ਹੁੰਦਾ।
ਹਾਂ ਹਾਂ।
ਸੋ ਇਸ ਕਰਕੇ ਜਿਮਨੀ ਚੋਣ ਤੋਂ ਨਾ ਬਾਹਲੇ ਵੱਡੇ ਨਤੀਜੇ ਨਹੀਂ ਕੱਢੇ ਜਾਣੇ ਚਾਹੀਦੇ, ਜੋ ਮੈਨੂੰ ਲੱਗਦਾ। ਦੇਖੋ, ਬਾਕੀ ਦੋਸਤ ਮਿੱਤਰ ਸਾਰੇ ਬੋਲਦੇ ਨੇ, ਇੱਕ ਗੱਲ ਠੀਕ ਆ, ਭਗਵੰਤ ਮਾਨ ਨੇ ਉਮੀਦਵਾਰ ਵਧੀਆ ਚੁਣਿਆ,
ਹਾਂ ਠੀਕ ਹੈ ਜੀ,
ਪਰ ਇਹ ਹੈ ਆਮ ਆਦਮੀ ਪਾਰਟੀ ਦੀ ਜਿੱਤ,
ਹੂੰ
ਕਿਉਂਕਿ ਆਮ ਆਦਮੀ ਪਾਰਟੀ ਨੇ ਸਾਬਤ ਕਰਤਾ ਵੀ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ, ਜਿਵੇਂ ਉਹ ਜਿਮਨੀ ਚੋਣਾਂ ਜਿੱਤਦੀਆਂ ਸੀ, ਅਸੀਂ ਉਹਨਾਂ ਦੇ ਬਾਪ ਆ।
ਹੂੰ ਪਰ ਇਹ ਤੇ ਇਹ ਤੇ ਇਹ ਕੰਮ ਅਸੀਂ ਤੇ ਇਹ ਸਭ ਕੁਝ ਬੰਦ ਕਰਨ ਆਏ ਸੀਗੇ ਜੀ ਦੋ ਹਜ਼ਾਰ ਸੋਲਾਂ ਸਤਾਰਾਂ ਚ ਮਾਲੀ ਸਾਹਿਬ।
ਅਸੀਂ ਉਹ ਸਰ ਠੀਕ ਆ, ਤੁਸੀਂ ਬੰਦ ਕਰਨ ਆਏ ਸੀ, ਪਰ ਹਕੀਕਤ ਤਾਂ ਤੁਹਾਡੇ ਸਾਹਮਣੇ ਆ ਨਾ।
ਅਸੀਂ ਆਪ ਹੀ ਅਸੀਂ ਆਪ ਹੀ ਬੰਦ ਹੋ ਗਏ, ਬਾਹਰ ਹੋ ਗਏ।
ਤੁਸੀਂ ਤੁਸੀਂ ਜੋ ਕੁਝ ਤੁਸੀਂ ਕੀਤਾ, ਜੋ ਕੁਝ ਤੁਸੀਂ ਐਲਾਨਿਆ, ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ, ਮੈਨੀਫੈਸਟੋ ਬਣਾਇਆ, ਵਿਚਾਰਧਾਰਾ ਕੀਤੀ, ਵਾਅਦੇ ਕੀਤੇ, Kanwar Sandhu ਸਾਹਿਬ ਦੱਸੋ ਉਹ ਕੋਈ ਗੱਲ ਹੈ ਅੱਜ ਆਮ ਆਦਮੀ ਪਾਰਟੀ 'ਚ?
ਹਾਂ ਹੂੰ
ਇੱਕ ਵੀ ਦੱਸ ਦਿਓ ਮੈਨੂੰ ਤੁਸੀਂ, ਇੱਕ ਦੱਸ ਦਿਓ। ਚਲੋ ਮੈਂ ਤਾਂ ਆਲੋਚਕ ਰਿਹਾ, ਮੈਂ ਤਾਂ ਬਾਹਰੋਂ ਆ, ਜਦੋਂ ਆਮ ਆਦਮੀ ਪਾਰਟੀ ਬਣੀ ਆ ਮੈਂ ਉਹਦੇ ਵਿੱਚ ਸ਼ਾਮਲ ਸੀ, ਤਿੰਨ ਦਿਨ ਗੜਗਾਉਂ ਮੀਟਿੰਗ ਹੋਈ, ਕੇਜਰੀਵਾਲ ਸਾਰੇ ਉੱਥੇ ਸੀ, ਪਰ ਉਸ ਤੋਂ ਬਾਅਦ ਮੈਂ ਦੇਖ ਲਿਆ ਵੀ ਯਾਰ ਇਹ ਤਾਂ ਛਲੇਡਾ ਸਿਆਸਤ ਆ।
ਹਾਂ ਹੂੰ ਸੋ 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 ਤਜਰਬਾ ਤੁਸੀਂ ਵੀ ਕੀਤਾ ਵਾ।
ਬਿਲਕੁਲ
ਹੂੰ ਹੂੰ
ਕੰਵਰ ਸਾਹਿਬ, ਮੈਂ ਨਾ ਚੌਦਾਂ ਦੀ ਚੋਣ 'ਚ ਹਮਾਇਤ ਇਹਨਾਂ ਦੀ ਕੀਤੀ ਸਰਕਾਰੀ ਨੌਕਰੀ 'ਚ ਹੁੰਦੇ ਹੋਏ,
ਹੂੰ ਹੂੰ ਹੂੰ
ਤੇ ਮੈਨੂੰ ਸਭ ਤੋਂ ਵੱਡੀ ਸਜ਼ਾ ਮਿਲੀ ਆ ਪੰਜਾਬ 'ਚ, ਦਸ ਮਹੀਨੇ ਗੈਰ ਹਾਜ਼ਰ, ਬਦਲੀ ਡੇਰਾ ਬਾਬਾ ਨਾਨਕ।
ਹੂੰ ਹੂੰ
ਚਲੋ ਮੈਂ ਨਿੱਜੀ ਗੱਲ ਨਹੀਂ ਕਰਦਾ।
ਹੂੰ ਹੂੰ ਹੂੰ
ਦੇਖੋ, ਬਦਲਾਅ ਦੀ ਲੋੜ ਸੀ ਜੀ, ਪੰਜਾਬੀਆਂ ਨੂੰ ਵੀ ਲੋੜ ਸੀ, ਤੁਹਾਨੂੰ ਵੀ ਸੀ, ਮੈਨੂੰ ਵੀ ਸੀ। ਆਪਾਂ ਇੱਧਰ ਗਏ, ਆਪਣਾ ਕੀ ਕਸੂਰ ਆ?
ਹੂੰ
ਮੁੜ ਕੇ ਦੇਖ ਲਿਆ, ਤੁਸੀਂ ਵੀ ਦੇਖ ਲਿਆ, ਮੈਂ ਵੀ ਦੇਖ ਲਿਆ ਸੋ ਚਲੋ ਇਹ ਵੱਖਰੀ ਗੱਲ ਆ, ਪਰ ਜਿਮਨੀ ਚੋਣ ਤੋਂ ਬਾਅਦ ਵੱਡੇ ਨਤੀਜੇ ਨਹੀਂ ਕੱਢੇ ਜਾਣੇ ਚਾਹੀਦੇ।
ਜੀ। ਸ਼ੋਰ, ਮੈਂ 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 ਐਗਰੀ ਕਰਦਾ ਤੁਹਾਡੇ ਨਾਲ, ਪਰ ਸਿਰਫ ਇਹ ਆ ਕਿ ਇਹ ਜਿਹੜਾ ਇੱਕ ਦੂਜੇ ਦੇ ਉੱਤੇ ਤੰਜ ਕੱਸਣਾ, ਜਿਵੇਂ ਉਹ ਕਹਿ ਰਹੇ ਨੇ ਇੱਕ ਮੈਸੇਜ ਆ, ਮੈਸੇਜ ਤੇ ਤੁਹਾਨੂੰ ਵੀ ਮਿਲਿਆ ਨਾ, ਫਿਰ ਆਮ ਆਦਮੀ ਪਾਰਟੀ ਨੂੰ ਵੀ ਤੇ ਮੈਸੇਜ ਮਿਲਿਆ।
ਬਿਲਕੁਲ ਮਿਲਿਆ ਜੀ।
ਹੂੰ
ਤੁਸੀਂ ਮੈਨੂੰ ਦੱਸੋ, ਇੱਕ ਦਿਨ ਨਾ ਸੈਮੀਨਾਰ ਹੋ ਰਿਹਾ ਸੀ, ਮੈਂ ਹੈਰਾਨ ਹੋ ਗਿਆ, ਹਮੀਰ ਸਿੰਘ ਬਹੁਤ ਸਮਝਦਾਰ ਸਿਆਣੇ ਪੱਤਰਕਾਰ ਨੇ, ਉਹ ਕਹਿੰਦੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਅੱਜ ਤੱਕ ਜਿੰਨਾ ਪੰਜਾਬ ਦੇ ਲੋਕਾਂ ਨੇ ਟੈਕਸ ਦਿੱਤਾ ਸਰਕਾਰੀ ਖਜ਼ਾਨੇ 'ਚ, ਕਿਸੇ ਪਿੰਡ ਦੇ ਵਿੱਚ ਇੱਕ ਰੁਪਈਆ ਨਹੀਂ ਉਹ 'ਚ ਖਰਚ ਹੋਇਆ।
ਹੂੰ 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 ਹੂੰ।
ਹੁਣ ਤੁਸੀਂ ਵਾਅਦੇ ਕਰੀ ਜਾਓ ਜੀ, ਮੈਂ ਆਹ ਕਰ ਦੂੰ, ਮੈਂ ਆਹ ਕਰ ਦੂੰ, ਇਹ ਕਰ ਦੂੰ, ਉਹ ਕਰ ਦੂੰ,
ਬਿਲਕੁਲ ਠੀਕ,
ਕਰੋਗੇ ਕਿਵੇਂ?
ਬਿਲਕੁਲ ਠੀਕ ਹੈ।
ਕਰੋਗੇ ਕਿਵੇਂ? ਖਜ਼ਾਨਾ ਤੁਹਾਡੇ ਸਾਹ, ਤੁਸੀਂ ਕਹੋ ਖਜ਼ਾਨਾ, ਇਹ ਕਹਿੰਦੇ ਖਜ਼ਾਨਾ ਖਾਲੀ ਕਦੇ ਨਹੀਂ ਹੁੰਦਾ। ਓਕੇ ਜੀ, ਨਹੀਂ ਹੁੰਦਾ, ਮੰਨ ਲੈਂਦੇ ਆ।
ਹੂੰ, ਸਹੀ ਗੱਲ।
ਪਰ ਲੋਕ ਸਭਾ ਦੀ ਚੋਣ ਵੇਲੇ ਭਗਵੰਤ ਮਾਨ ਨੇ ਕਿਹਾ, ਕਹਿੰਦਾ ਬੀਬੀਆਂ ਨੂੰ ਹਜ਼ਾਰ ਰੁਪਈਆ ਦੇਣ ਦਾ ਐਲਾਨ ਮੈਂ ਕਰ ਸਕਦਾ, ਦੋ ਤਿੰਨ ਮਹੀਨੇ ਚੱਲ ਜੂ, ਉਦੋਂ ਬਾਅਦ ਬੰਦ ਹੋ ਗਿਆ ਫਿਰ ਕੀ ਬਣੂ?
ਹੂੰ ਹੂੰ
ਮੈਂ ਉਦੋਂ ਇਹ ਲਾਗੂ ਕਰੂੰ ਜਦੋਂ ਇਹ ਲਗਾਤਾਰ ਰਹੇ।
ਹੂੰ
ਇਹਦਾ ਮਤਲਬ ਖਜ਼ਾਨਾ ਖਾਲੀ ਆ।
ਹੂੰ ਹੂੰ ਹੂੰ
ਸੋ ਇਸ ਕਰਕੇ ਚੁਟਕਲੇ ਬਾਜ਼ ਦੀ ਬਾਈ ਜੀ ਗੱਡੀ ਚੱਲ ਰਹੀ ਆ, ਇਹ ਬੜਾ ਚਿਰ ਨਹੀਂ ਚੱਲਣੀ।
ਹੂੰ।
ਸੋ ਬੇਨਤੀ ਇਹ ਆ ਵੀ ਇਹ ਚੋਣ ਤੇ ਬੜਾ ਜ਼ੋਰ ਲਾਉਣ ਦੇ ਇੱਕ ਤੁਸੀਂ ਦੇਖੋ, ਆਮ ਪਹਿਲਾਂ ਜਿਮਨੀ ਚੋਣ ਹੋਈਆਂ, ਆਦਮਪੁਰ ਚੋਣ ਹੋਈ, ਬਾਦਲ ਸਾਹਿਬ ਹਾਰ ਗਏ, ਗਿੱਦੜਬਾਹਾ ਚੋਣ ਹੋਈ, ਜੈਂਤ ਸਿੰਘ ਹਾਰ ਗਿਆ।
ਸ਼ੋਰ ਸ਼ੋਰ। ਹੂੰ
ਹੋ ਜਾਂਦੀਆਂ ਕਈ ਵਾਰ ਅੱਡ ਗੱਲਾਂ, ਪਰ ਆਮ ਜਿਮਨੀ ਚੋਣ ਤਾਂ ਬਈ ਸਰਕਾਰ ਦੀ ਹੁੰਦੀ ਆ।
ਹੂੰ।
ਪਰ ਇਹ ਇਹ ਪੰਚਾਇਤੀ ਚੋਣਾਂ ਕਿਉਂ ਨਹੀਂ ਕਰਾਉਂਦੇ, ਉਹ ਕਿਉਂ ਨਹੀਂ ਕਰਾਉਂਦੇ ਜਿਹੜੀਆਂ ਪੈਂਡਿੰਗ ਪਈਆਂ ਨੇ?